ਤੇ ਅੱਜ ਬਾਈ ਜੀ ਆਪਾਂ ਆਪਣੇ Malerkotla ਦੇ ਵਿੱਚ ਅਜੰਤਾ ਇਲੈਕਟ੍ਰਿਕ Paruthi Store ਵਾਲਿਆਂ ਦੇ ਪਹੁੰਚੇ ਸੀਗੇ, ਇਹਨਾਂ ਨੂੰ ਬਿਨਾਂ ਦੱਸੇ। ਤੇ ਲੋਕ ਇਹਨਾਂ ਦੀਆਂ ਬਹੁਤ ਵੀਡੀਓ ਸ਼ੇਅਰ ਕਰ ਰਹੇ ਨੇ ਇੰਸਟਾਗ੍ਰਾਮ ਤੇ, ਕਹਿੰਦੇ ਬਹੁਤ ਸਸਤੇ ਰੇਟਾਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ, ਗੀਜ਼ਰ ਗੂਜ਼ਰ ਦੇਈ ਜਾਂਦੇ ਨੇ। ਤੇ ਅੱਜ ਆਪਾਂ ਚੈੱਕ ਕਰਦੇ ਆਂ ਵੀ ਕਿਤੇ ਦੇਸੀ ਕੰਪਨੀਆਂ ਦੇ ਮਾਲ ਤਾਂ ਨਹੀਂ ਦੇਈ ਜਾਂਦੇ ਸਸਤੇ ਕਹਿ ਕਹਿ ਕੇ। ਬਾਹਰ ਹੀ ਰੱਖਿਆ ਪਿਆ ਮਾਲ ਸਾਰਾ, ਲੋਇਡ ਪਿਆ। ਇੱਧਰ ਜੇ ਗੱਲ ਕਰ ਲਈਏ, ਇਹ ਹੈਗਾ ਵੋਲਟਾਸ ਦਾ, ਟਾਟਾ ਵਾਲਾ, ਇਹ ਐਲ ਜੀ ਦਾ ਆ ਗਿਆ। ਕਿਆ ਬਾਤ ਹੈ, ਲੱਗਦੇ ਤਾਂ ਸਾਰੇ ਬ੍ਰਾਂਡ ਹੀ ਨੇ। ਇਹ ਜੇ ਆਪਾਂ ਦੇਖ ਲਈਏ ਜੀ, ਗੀਜ਼ਰ ਪਏ ਨੇ, ਇਹ ਗੀਜ਼ਰ ਹੀ ਨੇ ਨਾ, ਗੀਜ਼ਰ ਹੀ ਲੱਗਦੇ ਨੇ, ਹਾਂ। ਤੇ ਗੀਜ਼ਰ ਪਏ ਨੇ, ਇਹ ਵੀ ਆਪਣੇ ਪਏ ਨੇ ਹੈਵਲਸ ਦੇ, ਤੇ ਹੋਰ ਸਾਰੀਆਂ ਚੀਜ਼ਾਂ ਵੀ ਕੰਪਨੀ ਦੀਆਂ ਪਈਆਂ ਨੇ। ਪਰ ਜਿਵੇਂ ਰੇਟ ਰੂਟੇ ਕਹਿੰਦੇ ਹੁੰਦੇ ਨੇ, ਉਹਦੀ ਗੱਲ ਕਰਦੇ ਆ, ਦੇਖਦੇ ਆ ਫਿਰ ਆਪਾਂ ਜਿਹੜੇ ਇੱਥੋਂ ਦੇ ਮਾਲਕ ਨੇ। ਹਾਂਜੀ ਹਰਸ਼ ਭਾਈ, ਕੀ ਹਾਲ ਨੇ?
ਉਹ ਵਾਹ ਜੀ ਵਾਹ, ਕੀ ਹਾਲ ਹੈ ਜੀ? ਠੀਕ ਹੋ?
ਹਾਂ ਵੀਰੇ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਅੱਜ ਕਿਵੇਂ ਉਰੇ?
ਅੱਜ ਅਸੀਂ ਆ ਗਏ ਤੁਹਾਡੇ ਕੋਲੇ ਵੀਡੀਓ ਬਣਾਉਣਾ ਸੀ ਬਿਨਾਂ ਦੱਸੇ।
ਉਹ ਵੀਡੀਓ ਬਣ ਰਹੀ ਹੈ, ਕਮਾਲ ਹੋ ਗਈ ਯਾਰ। ਬਿਲਕੁਲ ਬਿਲਕੁਲ, ਕੋਈ ਐਸੀ ਗੱਲ ਨਹੀਂ।
ਹਾਂ, ਵੀਡੀਓ ਬਣਾਉਣ ਆ ਗਏ। ਤੇ ਮੈਂ ਤੁਹਾਡੀਆਂ ਦੇਖਦਾ ਹੁੰਦਾ ਵੀਡੀਓ ਇੰਸਟਾਗ੍ਰਾਮ ਤੇ ਜਿਹੜੀਆਂ ਤੁਸੀਂ ਬਣਾਉਂਦੇ ਹੋ, ਰੇਟਾਂ ਦੇ ਕਹਿੰਦੇ ਬੜੇ ਧਮਾਕੇ ਪਾਈ ਜਾਂਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਕਿਹਾ ਬਿਲਕੁਲ ਬਿਲਕੁਲ ਵੀਰ ਜੀ,
ਕਹਿੰਦੇ ਰੇਟ ਜਿਹੜੇ ਕਹਿੰਦੇ ਹੋ ਦਿੰਨੇ ਵੀ ਹੋ, ਸੌ ਪਰਸੈਂਟ ਦਿੰਨੇ ਹੋ, ਜੋ ਮਰਜ਼ੀ ਲੈ ਜਾਓ।
ਸੌ ਪਰਸੈਂਟ ਦਿੰਨੇ ਆ ਜੀ, ਲੈ ਜਾਓ ਜੋ ਮਰਜ਼ੀ ਲੈ ਜਾਓ ਸਮਾਨ। ਹਾਂਜੀ ਹਾਂਜੀ ਹਾਂਜੀ, ਜਿਵੇਂ ਕਿ ਐਲ ਜੀ ਕੰਪਨੀ ਦੀ ਵਾਸ਼ਿੰਗ ਮਸ਼ੀਨ ਸਿਰਫ ਐਂਡ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ, ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ, ਪੰਜ ਸਾਲ ਦੀ ਫੁੱਲ ਗਾਰੰਟੀ।
ਵਾਸ਼ਿੰਗ ਮਸ਼ੀਨ, ਬੱਲੇ ਬੱਲੇ ਬੱਲੇ। ਇਹ ਬਾਈ ਜੀ ਗੱਲ ਕਰੋ, ਇਹ ਵੀਡੀਓ ਸੇਵ ਕਰ ਲਓ, ਨਹੀਂ ਕਾਪੀ ਪੈਨਸਲ ਚੱਕ ਕੇ ਨਾਲੇ ਦਾ ਇਹਨਾਂ ਦਾ ਨੰਬਰ ਸੇਵ ਕਰ ਲਓ, ਨਾਲੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਨੋਟ ਕਰ ਲਓ। ਅੱਠ ਕਿਲੋ ਦੀ ਐਲ ਜੀ ਦੀ ਗਿਆਰਾਂ ਪੰਜ ਸੌ, ਮੁੱਕਰ ਨਾ ਜਾਇਓ, ਪੰਜ ਸਾਲ ਦੀ ਗਾਰੰਟੀ ਦੇ ਨਾਲ।
ਬਿਲਕੁਲ ਜੀ ਬਿਲਕੁਲ, ਗਿਆਰਾਂ ਹਜ਼ਾਰ ਪੰਜ ਸੌ ਦੀ, ਪੰਜ ਸਾਲ ਦੀ ਗਾਰੰਟੀ ਦੇ ਨਾਲ। ਬਾਈ ਜੀ ਔਨ ਕੈਮਰਾ ਇਹ ਗੱਲ ਕਹਿ ਰਿਹਾ ਮੈਂ, ਤੁਸੀਂ ਰਿਕਾਰਡ ਕਰ ਲਓ।
ਹਾਂ ਹਾਂ, ਮਾਲ ਮੂਲ ਹੈਗਾ ਇਹਦਾ ਪੂਰਾ?
ਮੈਂ ਕਿਹਾ ਵੀਰ ਜੀ, ਅਸਲ 'ਚ ਨਾ ਅੱਜ ਸਾਡੇ ਕੋਲ ਉਤਰਿਆ ਕੰਟੇਨਰ, ਉਹੀ ਮੈਂ ਮਟੀਰੀਅਲ ਵਗੈਰਾ ਚੈੱਕ ਕਰ ਰਿਹਾ ਸੀ।
ਠੀਕ ਹੈ।
ਪਹਿਲਾਂ ਗੱਡੀ ਅਸੀਂ ਇਹ ਲੋਡ ਕਰਨੀ ਹੈ, ਉਸ ਤੋਂ ਬਾਅਦ ਇਹ ਗੱਡੀ ਵੇਟਿੰਗ ਦੇ ਵਿੱਚ ਪਈ ਹੈ।
ਅੱਛਾ, ਇਹ ਗੱਡੀ ਵੇਟਿੰਗ ਖੜੀ ਆ,
ਸਾਡੀ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਸਪਲਾਈ ਹੈ। ਐਲ ਜੀ ਕੰਪਨੀ ਦਾ ਤੁਸੀਂ ਸੁਣ ਲਿਆ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ।
ਕਰ ਲਿਓ। ਪੰਜ ਸੌ ਐਲ ਜੀ,
ਵੋਲਟਾਸ ਕੰਪਨੀ ਦੀ ਵਾਸ਼ਿੰਗ ਮਸ਼ੀਨ ਸਿਰਫ ਐਂਡ ਸਿਰਫ ਅੱਠ ਹਜ਼ਾਰ ਰੁਪਏ ਦੀ। ਯਾਰ ਬੜੇ ਹੱਕੇ ਬੱਕੇ ਰਹਿ ਰਹੇ ਹੋ, ਕੀ ਗੱਲ ਹੋ ਗਈ?
ਪੱਕੀ ਪੱਕੀ ਗੱਲ ਹੈ।
ਲੈ ਕਮਾਲ ਹੋ ਗਈ ਯਾਰ।
ਕਿਆ ਬਾਤ ਹੈ ਯਾਰ, ਇਹੋ ਜਿਹੇ ਰੇਟ ਅਸੀਂ ਵੀ ਵੀਡੀਓ ਬਣਾਉਣੇ ਆ, ਪਰ ਅਸੀਂ ਨਹੀਂ ਦੇਖੇ ਵੀ ਇੰਨੇ ਘੱਟ ਰੇਟ ਅੱਠ ਹਜ਼ਾਰ ਦੀ।
ਇੱਕ ਸੌ ਇੱਕ ਪਰਸੈਂਟ ਲਿਖ ਕੇ ਲੈ ਜਾਓ ਯਾਰ।
ਗਿਫਟਾਂ ਵੀ ਦਵਾਂਗੇ ਨਾਲ,
ਵੀਰ ਜੀ, ਜਿਹੜਾ ਕਸਟਮਰ ਸਾਡੇ ਪੇਜ ਨੂੰ ਫੋਲੋ ਕਰਕੇ ਵੀਡੀਓ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰਕੇ ਆਏਗਾ, ਉਹ ਕਸਟਮਰ ਨੂੰ ਇਹ ਸਾਰੀ ਸਕੀਮਾਂ ਦੇ ਨਾਲ ਨਾਲ ਗਿਫਟ ਵੀ ਦਵਾਂਗੇ।
ਗਿਫਟਾਂ ਵੀ ਦਵਾਂਗੇ। ਇਹਦੇ ਨਾਲ ਵਾਰੰਟੀ ਗਾਰੰਟੀ ਨਹੀਂ ਦਿੰਦੇ ਹੋਣੇ ਫਿਰ?
ਉਹ ਫੁੱਲ ਗਾਰੰਟੀ ਹੈ ਵੀਰ ਜੀ, ਪੱਕੇ ਬਿੱਲ ਤੇ ਮਾਲ ਹੈ।
ਇਹਦੇ ਨਾਲ ਵੀ ਗਾਰੰਟੀ ਹੈ। ਕਿਆ ਬਾਤ ਹੈ, ਪੱਕੇ ਬਿੱਲ ਤੇ ਮਾਲ ਹੈ ਤੇ ਫੁੱਲ ਗਾਰੰਟੀ ਮਿਲਦੀ ਆ।
ਲੋਇਡ ਕੰਪਨੀ ਦੀ ਵਾਸ਼ਿੰਗ ਮਸ਼ੀਨ, ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ ਸਿਰਫ ਐਂਡ ਸਿਰਫ ਅਠਾਨਵੇਂ ਸੌ ਦੀ।
ਠੀਕ ਹੈ,
ਬਿਲਕੁਲ ਗਿਫਟ ਆ ਹਰ ਇੱਕ ਸਮਾਨ ਨਾਲ, ਚਾਹੇ ਕੋਈ ਵੀ ਕਸਟਮਰ ਆ ਜਾਏ ਸਾਡੇ ਕੋਲੇ, ਸਾਡੇ ਪੇਜ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਕੇ ਆ ਜਾਏ, ਹਰ ਇੱਕ ਬੰਦੇ ਨੂੰ ਗਿਫਟ ਫ੍ਰੀ।
ਗਿਫਟਾਂ ਗੁਫਟਾਂ ਇਹਦੇ ਨਾਲ ਵੀ ਮਿਲਣਗੀਆਂ। ਤੇ ਇੱਧਰ ਗੀਜ਼ਰ ਗੁਜ਼ਰ ਵੀ ਕੱਢੀ ਫਿਰਦੇ ਹੋ ਫਿਰ?
ਬਿਲਕੁਲ ਵੀਰ ਜੀ, ਹੈਵਲਸ ਕੰਪਨੀ ਦਾ ਗੀਜ਼ਰ ਹੈ ਜੀ, ਪੱਚੀ ਲੀਟਰ ਦੇ ਵਿੱਚ ਗੀਜ਼ਰ ਹੈ, ਸੱਤ ਸਾਲ ਦੀ ਗੀਜ਼ਰ ਦੀ ਗਾਰੰਟੀ ਹੈ, ਸਿਰਫ ਐਂਡ ਸਿਰਫ ਪੈਂਹਠ ਸੌ ਰੁਪਏ ਦਾ।
ਗਾਰੰਟੀ ਹੈ। ਪੈਂਹਠ ਸੌ ਰੁਪਏ ਦਾ। ਪਹਿਲਾਂ ਇੱਕ ਨਾ ਇੱਕ ਫ੍ਰੀ ਦੇ ਰਹੇ ਸੀ, ਅੱਜ ਕਹਿੰਦੇ ਝੰਜਟੀ ਮੁਕਾਤਾ ਵੀ ਪੈਂਹਠ ਸੌ ਦਾ ਹੀ ਕਰਤਾ।
ਪੈਂਹਠ ਸੌ ਦਾ ਕਰਤਾ, ਸੱਤ ਸਾਲ ਦੀ ਗਾਰੰਟੀ ਦੇ ਨਾਲ।
ਪੈਂਹਠ ਸੌ ਦਾ
ਇਹਦੀ ਫਿਟਿੰਗ ਵੀ ਬਿਲਕੁਲ ਫ੍ਰੀ ਤੇ ਪਲੱਸ ਇਹਦੇ ਨਾਲ ਅਸੈਸਰੀ ਵਗੈਰਾ ਉਹ ਵੀ ਬਿਲਕੁਲ ਫ੍ਰੀ।
ਮਤਲਬ ਇੱਕ ਵਾਰੀ ਤੁਹਾਨੂੰ ਪੈਂਹਠ ਸੌ ਦੇ ਕੇ ਜਾਣਾ, ਮੁੜ ਕੇ ਟੈਨਸ਼ਨ ਫ੍ਰੀ ਆ ਘਰੇ, ਘਰੇ ਬਸ
ਹਾਂਜੀ ਹਾਂ, ਟੈਨਸ਼ਨ ਫ੍ਰੀ ਰਹਿਣਾ। ਪੱਕਾ ਬਿੱਲ ਇਹਦੇ ਨਾਲ ਵੀ ਜੀਐਸਟੀ ਵਾਲਾ ਪੱਕਾ ਬਿੱਲ ਕੱਟ ਕੇ ਦੇਵਾਂਗੇ ਤੁਹਾਨੂੰ।
ਪੱਕਾ ਬਿੱਲ ਇਹਦੇ ਨਾਲ ਵੀ, ਮਾਲ ਸਾਰਾ ਓਕੇ ਹੋਊਗਾ ਐਨ ਪੂਰਾ।
ਓਕੇ, ਹੰਡਰਡ ਪਰਸੈਂਟ ਓਰੀਜਨਲ ਸਮਾਨ। ਇਹ ਸਰ ਵੀਰ ਜੀ, ਅਸੀਂ ਹੈਵਲਸ ਕੰਪਨੀ ਦੇ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ,
Malerkotla ਵੀ ਆਪਣਾ ਸ਼ੋਰੂਮ ਬਣਿਆ ਹੋਇਆ ਤੇ ਸਾਡੀ ਦੂਸਰੀ ਬ੍ਰਾਂਚ ਲੁਧਿਆਣਾ ਪੱਖੋਵਾਲ ਰੋਡ ਤੇ ਬਣੀ ਹੋਈ ਹੈ, ਉਹ ਪੰਜਾਬ ਦੀ ਸਭ ਤੋਂ ਵੱਡਾ ਸ਼ੋਰੂਮ ਹੈ ਜੀ ਪੰਜਾਬ।
ਬਾਤ ਮਤਲਬ ਸਰਦੀਆਂ ਦੇ ਵਿੱਚ ਕਹਿੰਦੇ ਬਹੁਤ ਫਾਇਦਾ ਕਰਾਉਣਾ ਤੁਹਾਡਾ। ਅੱਛਾ ਵੀਰੇ, ਇੱਕ ਮੈਨੂੰ ਆਹ ਦੱਸ, ਆਹ ਆਈਟਮ ਮੈਂ ਬਹੁਤ ਦੇਰ ਦੀ ਦੇਖ ਰਿਹਾ, ਇਹ ਕੀ ਆਈਟਮ ਹੈ?
ਵੀਰ ਜੀ, ਇਹ ਹੈਗੇ ਨੇ O F R,
ਉਹ ਕੀ ਹੁੰਦੇ ਨੇ ਯਾਰ? ਪੰਜਾਬੀ ਸਮਝਾ ਸਾਨੂੰ।
O F R ਮਤਲਬ ਵੀਰ ਜੀ, ਇਹ ਆਇਲ ਹੀਟਰ ਕਹਿੰਦੇ ਨੇ ਇਹਨੂੰ ਬੇਸਿਕਲੀ।
ਅੱਛਾ,
ਇਹ ਡਾਕਟਰਸ ਰਿਕਮੈਂਡਡ ਹੀਟਰ ਹੈ ਜੀ। ਇਹ ਹੀਟਰ ਦੇ ਨਾਲ ਜਿਵੇਂ ਆਪਾਂ ਦੇਖਦੇ ਹਾਂ ਅਕਸਰ ਲੋਕੀ ਸਸਤੇ ਹੀਟਰ ਲੈ ਜਾਂਦੇ ਨੇ, ਆਕਸੀਜਨ ਕਮਰੇ ਦੀ ਘਟ ਜਾਂਦੀ ਹੈ ਛੋਟੇ ਬੱਚਿਆਂ ਨੂੰ, ਬੜੇ ਬਜ਼ੁਰਗਾਂ ਨੂੰ, ਹਾਂ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਜੀ।
ਹੂੰ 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 ਸਾਹ ਲੈਣ 'ਚ ਦਿੱਕਤ ਆਉਂਦੀ ਆ, ਆਉਂਦੀ ਆਉਂਦੀ ਆ। ਹਾਂ ਹਾਂ,
ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਇਹਦਾ ਮਾਰਕੀਟ ਪ੍ਰਾਈਸ ਹੈਗਾ ਜੀ ਨੌ ਹਜ਼ਾਰ, ਸਾਡੇ ਕੋਲੇ ਸਿਰਫ ਐਂਡ ਸਿਰਫ ਪੰਤਾਲੀ ਸੌ ਰੁਪਏ ਦਾ।
ਇੱਕ ਹੋਰ ਧਮਾਕਾ ਕਰਤਾ, ਇਹ ਵੀ ਪੰਤਾਲੀ, ਇਹ ਪੂਰੇ ਪੰਜਾਬ ਦਾ ਚੈਲੰਜ ਹੈ ਇਹ ਵੀ।
ਪੂਰੇ ਇੰਡੀਆ ਦਾ ਚੈਲੰਜ ਹੈ ਜੀ, ਬਟ ਪੁਆਇੰਟ ਇਹ ਹੈ ਕਿ ਸਾਡੇ ਕੋਲੇ ਇਹ ਲਿਮਟਿਡ ਸਟਾਕ ਹੈ।
ਓਏ ਹੋਏ, ਮੈਂ ਫੇਰ ਪੰਜਾਬ ਕਹਿ ਦਿੰਦਾ। ਇਹ ਲਿਮਟਿਡ ਸਟਾਕ ਆ, ਜਦੋਂ ਹੀ ਤੁਸੀਂ ਵੀਡੀਓ ਦੇਖਦੇ ਹੋ, ਜਿੱਥੋਂ ਮਰਜ਼ੀ ਦੇਖ ਰਹੇ ਹੋ, ਨੰਬਰ ਹੈਗਾ ਇਹਨਾਂ ਦਾ, ਉਦੋਂ ਹੀ ਆਰਡਰ ਬੁੱਕ ਕਰ ਦਿਓ।
ਪੂਰੀ ਦੁਨੀਆ ਦੀ ਗਾਰੰਟੀ ਹੋਊਗੀ ਜੇ ਇਹ ਰੇਟ ਤੇ ਤੁਹਾਨੂੰ ਕੋਈ ਆਇਲ ਹੀਟਰ ਦੇ ਦੇ। ਖਰੀਦ ਨਹੀਂ ਹੈ ਕਿ ਜੋ ਰੇਟ ਤੇ ਆਪਾਂ ਆਮ ਕਸਟਮਰ ਨੂੰ ਦੇ ਰਹੇ ਹਾਂ।
ਖਰੀਦਣੀ ਹੈਗੀ। ਕਿਆ ਬਾਤ ਹੈ, ਤਾਂ ਹੀ ਇਹ ਵੀ ਬੜੇ ਬੜੇ ਕੰਟੇਨਰ ਮੰਗਵਾਉਂਦੇ ਨੇ, ਪੂਰੇ ਆਲ ਓਵਰ ਇੰਡੀਆ ਜਿਹੜੀ ਹੈਗੀ ਆ ਡਿਲੀਵਰੀ ਕਰਦੇ ਨੇ। ਹੋਰ ਤੁਹਾਡੇ ਫਾਇਦੇ ਦੀ ਗੱਲ ਦੱਸਦੇ ਆ, ਇਹਨਾਂ ਕੋਲੇ ਇਲੈਕਟ੍ਰੋਨਿਕ ਆਈਟਮਾਂ ਤਾਂ ਮਿਲਣੀਆਂ ਮਿਲਣੀਆਂ ਨੇ, ਉਹਦੇ ਨਾਲ ਨਾਲ Malerkotla ਦਾ ਕੀ ਪੂਰੇ ਪੰਜਾਬ ਦਾ ਇਕਲੌਤਾ ਇਹੋ ਜਿਹਾ ਸਟੋਰ ਆ ਜਿੱਥੇ ਤੁਹਾਨੂੰ ਇਲੈਕਟ੍ਰੀਕਲ ਆਈਟਮਾਂ ਵੀ ਮਿਲਦੀਆਂ ਨੇ।
ਬਿਲਕੁਲ ਸਹੀ ਗੱਲ ਹੈ ਵੀਰ ਜੀ। ਜਿਵੇਂ ਕਿ ਆਪਣੇ ਕੋਲ ਇਲੈਕਟ੍ਰੀਕਲ ਆਈਟਮਸ ਦੇ ਵਿੱਚ ਲੈਂਟਰ ਦੇ ਪਾਈਪ ਤੋਂ ਲੈ ਕੇ ਵਾਇਰਿੰਗ, ਸੁੱਚਿਸ, ਲਾਈਟਿੰਗ, ਅੱਗੇ ਸਾਰੀਆਂ ਆਈਟਮਾਂ ਸਾਡੇ ਕੋਲ ਉਹ ਵੀ ਹੋਲਸੇਲ ਰੇਟ ਤੇ ਅਵੇਲੇਬਲ ਨੇ।
ਅਬੇ ਬੰਪਰ ਫਾਇਦੇ ਵੀ ਹੋਣੇ ਨੇ, ਬਹੁਤ ਤੁਹਾਡਾ ਫਾਇਦਾ ਹੋਣਾ, ਮਤਲਬ ਉਰੇ ਆ ਕੇ ਤੁਹਾਨੂੰ ਐਂ ਲੱਗੇਗਾ ਵੀ ਯਾਰ ਸਹੀ ਜਗ੍ਹਾ ਆਏ ਆ ਤੁਸੀਂ ਸ਼ਾਪਿੰਗ ਕਰਨ।
ਬਿਲਕੁਲ।
ਤੇ ਕੋਈ ਵੀ ਤੁਸੀਂ ਇਲੈਕਟ੍ਰੀਕਲ ਦੇ ਵਿੱਚ, ਇਲੈਕਟ੍ਰੋਨਿਕਸ ਦੇ ਵਿੱਚ ਚੀਜ਼ ਲੈਣੀ ਆ, ਇੱਕੋ ਇੱਕ ਨਾਮ ਯਾਦ ਰੱਖੋ, ਅਜੰਤਾ ਇਲੈਕਟ੍ਰਿਕ Paruthi Store Malerkotla ਦੇ ਵਿੱਚ ਹੈਗਾ ਜੀ। ਨੰਬਰ ਇਹਨਾਂ ਦਾ ਸੇਵ ਕਰ ਲਓ, ਕੋਈ ਵੀ ਤੁਹਾਡਾ ਦੋਸਤ ਮਿੱਤਰ ਘਰ ਪਾ ਰਿਹਾ ਜਾਂ ਕਿਸੇ ਨੇ ਇਲੈਕਟ੍ਰੋਨਿਕ ਆਈਟਮਾਂ ਖਰੀਦਣੀਆਂ ਨੇ, ਉਹਨਾਂ ਨਾਲ ਜ਼ਰੂਰ ਇਹਨਾਂ ਦਾ ਨੰਬਰ ਸ਼ੇਅਰ ਕਰੋ। ਵੀ ਜਿਹੜੇ ਆਫਰ ਤੁਹਾਨੂੰ ਆਮ ਦੁਕਾਨਾਂ ਤੋਂ ਦੀਵਾਲੀ ਵੇਲੇ ਨਹੀਂ ਮਿਲਦੇ, ਇਹ ਪੱਟੂ ਐਂ ਸਮਝ ਲਓ ਵੀ ਸਾਰਾ ਸਾਲ ਹੀ ਉਹ ਆਫਰ ਚਲਾਈ ਰੱਖਦੇ ਨੇ। ਠੀਕ ਹੈ ਜੀ, ਵੱਧ ਤੋਂ ਵੱਧ ਫਾਇਦੇ ਕਰਵਾਓ, ਇਹਨਾਂ ਕੋਲੇ ਵਿਜ਼ਿਟ ਕਰੋ। ਮਿਲਦੇ ਆ ਇਹਨਾਂ ਦੀ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।